ਆ ਬਾਈ ਐਸੇ ਸੀਜ਼ਨ 'ਚ ਬਾਜੀ ਜਿੱਤੀ ਬਾਈ, ਦੂਜਾ ਨੰਬਰ ਲਾਇਆ ਕਬੂਤਰ ਨੇ। ਨਾ ਤੀਜਾ ਨਾਮ ਬਈ ਇਹ। ਕੱਪ ਦੇਖ ਲਓ ਵੱਡਾ ਬਈ, 6 ਫੁੱਟਾ ਕੱਪ ਹੈ। ਤੇ ਆਜੋ ਤੁਹਾਨੂੰ ਦਿਖਾਉਣਾ ਜਿਹੜੇ ਕਬੂਤਰਾਂ ਨੇ ਜਿੱਤੇ ਆ ਇਹ ਨਾਮ। ਲਓ ਮਿੱਤਰੋ, ਕਰੋ ਸ਼ੌਕ। ਆ ਬਈ ਇਹਨੇ ਜਿੱਤ ਚੱਕਿਆ ਸੀ ਕੱਪ, ਦੂਜਾ ਨੰਬਰ ਲਾਇਆ ਬਈ ਇਹਨੇ। ਆ ਮੋਹਰ ਲੱਗੀ ਵੀ ਹਜੇ ਵੀ। ਇਹ ਸਾਰੀ ਇੱਕ ਹੀ ਬਲੱਡ ਲਾਈਨ ਬਾਈ, ਬਾਕੀ ਤੁਹਾਨੂੰ ਆਪਾਂ ਦੂਜਿਆਂ ਦਾ ਵੀ ਸ਼ੌਕ ਕਰਾਉਣੇ ਆ। ਦੇਖ ਸਕਦੇ ਹੋ ਬਈ, ਚਿੱਟੀਆਂ ਵਾਲੇ ਆਏ, ਚਿੱਟੀਆਂ ਵਾਲੇ, ਸੌਰੀ। ਆ ਬੈਠੇ ਬਈ, ਇੱਕ ਹੀ ਬਲੱਡ ਲਾਈਨ ਬਾਈ ਸਾਰੀ। ਇਹ ਜੋੜੇ ਆ ਬਾਈ। 2008 ਤੋਂ ਨਸਲ ਬਣੀ ਹੋਈ ਬਈ ਇਹ ਸਾਰੀ। ਦੋ ਇਹ ਸਾਰੇ ਵਿੱਚ ਇਹਨਾਂ ਦੇ ਹੋਰ ਪਾ ਕੇ ਬਣਾ ਕੇ ਤਕੜੇ ਕਰੇ ਹੋਏ ਕਬੂਤਰ। ਫੁੱਲ ਅੱਗ ਵਾਲੇ ਆ ਬਾਈ। ਇਹਨਾਂ ਦੀ ਪੱਠੀ ਉਹ ਬੈਠਾ ਕਬੂਤਰ ਬਾਈ ਸਿਰੇ ਤੇ। ਇਹਦੀ ਧੀ ਬਾਈ ਇੱਥੇ ਕਲਾਲ ਮਾਜਰੇ ਕੱਲੀ ਰਹਿ ਗਈ ਸੀ, ਪੂਰੀ ਅੱਗ ਪੈਂਦੀ ਸੀ, ਕੱਲੀ ਰਹਿ ਗਈ ਸੀਗੀ। 2:30 ਵਜੇ ਨੂੰ ਬਾਜੀ ਨਿਬੜ ਗਈ ਸੀਗੀ, ਗੁੰਮ ਗਈ ਸੀ ਕਬੂਤਰੀ ਉਹ, ਇਹਦੀ ਧੀ ਸੀ ਬਾਈ। ਤੇ ਆਹ ਬਾਈ ਡੱਡਾ ਮਸ਼ਹੂਰ ਆ ਬਾਈ ਇਹ ਪੂਰਾ। ਬੱਚੇ ਵੀ ਕਾਲੇ ਚੀਨੀ ਕੱਢਦਾ, ਬਾਹਲੇ ਭੈੜੇ ਕੱਢਦਾ ਬਾਈ, ਫੁੱਲ ਅੱਗ ਵਾਲੇ। ਕਰੋ ਸ਼ੌਕ ਮਿੱਤਰੋ। ਇਹਨਾਂ 'ਚ ਬਾਈ ਨਰ ਆ ਗਏ ਤੇ ਦੇਣੇ ਆ ਕਬੂਤਰ ਇਹ ਇਹਨਾਂ 'ਚੋਂ ਕੁਛ। ਤੇ ਕਬੂਤਰਾਂ ਦੀ ਫੁੱਲ ਗਾਰੰਟੀ ਹੋਊਗੀ, ਜਿਹੜੇ ਭਰਾ ਨੇ ਲੈਣੇ ਆ ਕਾਲ ਕਰ ਸਕਦਾ। ਜ਼ਿਆਦਾਤਰ ਕਬੂਤਰ ਇਹਨਾਂ ਦੇ ਚਿੱਟੀਆਂ ਦੇ ਵੱਧ ਹੋਣਗੇ। ਇੱਕ ਤਾਂ ਬੈਠਾ ਬਈ ਨਰ, ਕਬੂਤਰੀਆਂ ਲਾ ਕੇ ਦੇ ਦਿਆਂਗੇ, ਪਰ ਨਰ ਇਹਨਾਂ 'ਚ ਦਿਖਾਉਣੇ ਆਪਾਂ ਤੁਹਾਨੂੰ ਬਈ। ਆ ਬਈ ਹਰੀਆਂ ਦਾ ਪੁੰਨੂ ਵਾਲੇ ਕਬੂਤਰਾਂ 'ਚੋਂ ਬਈ, ਦੇਖ ਸਕਦੇ ਹੋ। ਪਿਓਰ ਕਾਲੀ ਨੋਕ ਆ, ਹਰੀਆਂ ਅੱਖਾਂ ਬਈ। ਇਹ ਵੀ ਫੁੱਲ ਗਰਮੀ ਵਾਲਾ।
ਇੱਕ ਤਾਂ ਇਹ ਦੇਣਾ ਬਾਈ। ਆ ਬਈ ਚਿੱਟੀਆਂ ਦਾ ਉਹ ਕਬੂਤਰ ਦਾ ਬਾਈ, ਉਹ ਜਿਹੜੀ ਦੱਸਿਆ ਆਪਾਂ ਤੁਹਾਨੂੰ ਉਹਦਾ ਭਾਈ ਆ ਇਹ। ਬੈੱਡ ਦੇਖ ਸਕਦੇ ਹੋ ਕਬੂਤਰ ਦਾ, ਲੰਬਾ ਬਹੁਤ ਬਾਈ, ਫੁੱਲ ਤਕੜਾ ਬੈੱਡ ਆ।
ਤੂੰ ਬਣਾਈ ਚੱਲ ਫੜ ਕੇ ਆ।
ਇੱਕ ਆ ਬਈ ਪਜਾਮੀ ਮੌਜ ਵਾਲਾ, ਚਿੱਟੀਆਂ ਤੇ ਮਾੜੇ ਮਾੜੇ ਚੁੱਟ ਆ ਇਹਦੇ, ਪਜਾਮੀ ਮੌਜ। ਆ ਬਈ ਨਰ ਹੈਗੇ ਆ ਬਈ 8 ਕਬੂਤਰੀਆਂ ਵੀ ਲਾ ਕੇ ਨਾਲ ਦੇ ਦਾਂਗੇ। ਜੇ ਭਰਾ ਨੂੰ ਚਾਹੀਦਾ ਕਾਲ ਕਰ ਸਕਦਾ ਬਾਈ। ਆ ਵੀ ਨਰ ਆ ਬਾਈ, ਇਹ ਵੀ ਚਿੱਟੀਆਂ ਵਾਲਿਆਂ ਚੋਂ ਹੀ ਆ ਬਾਈ। ਕਬੂਤਰ ਫੁੱਲ ਚੰਗੇ ਕਬੂਤਰ ਆ ਬਾਈ, ਜਿਹੜੇ ਭਰਾ ਦੇ ਘਰੇ ਜਾਣਗੇ ਯਾਦ ਹੀ ਕਰੂ ਬਾਈ ਵੀ ਹਾਂ ਬੰਦੇ ਨੇ ਕਬੂਤਰ ਦਿੱਤੇ।
ਛੇਆਂ ਦੀ ਬਣ ਗਈ।
ਤੇ ਆ ਬਾਈ ਕਾਲੀਆਂ 'ਚ ਖੱਟੇ ਟੱਕ ਪੈਂਦੇ ਬਾਈ, ਖੱਟੀਆਂ 'ਚ ਲਾ ਲਓ ਕਾਲੇ ਟੱਕ ਪੈਂਦੇ।
ਟੁੱਟਿਆ ਟੁੱਟਿਆ ਆ ਗਿਆ ਕਲੀਆਂ 'ਚ, ਹੁਣ ਲੱਗ ਗਿਆ ਝਾੜਨ ਭੈਣ ਦਾ।
ਠੀਕ ਆ ਮਿੱਤਰੋ, ਬਰਨਾਲਾ ਜ਼ਿਲ੍ਹਾ ਬਈ, ਪਿੰਡ ਰਾਇਸਰਾ। ਵੀਡੀਓ 'ਚ ਨੰਬਰ ਪਾਵਾਂਗੇ ਆਪਾਂ, ਜਿਹੜੇ ਭਰਾ ਨੂੰ ਚਾਹੀਦੇ ਆ ਕਾਲ ਕਰ ਸਕਦਾ। ਕਾਲ ਉਹੀ ਭਰਾ ਕਰੋ ਬਾਈ ਜਿਹਨੇ ਲੈਣੇ ਆ, ਡਿਲੀਵਰੀ ਵੀ ਹੋ ਜੂ ਬਾਈ, ਜਾਂ ਕੇ ਲੈ ਜਾਣੇ ਆ ਕੇ ਲਿਜਾ ਸਕਦਾ ਬੰਦਾ। ਤੇ ਫੋਨ ਭਰਾ ਬਣ ਕੇ ਉਹੀ ਲਾਇਓ ਵੀਰੇ ਜਿਹਨੇ ਨੂੰ ਲੋੜ ਵੀ, ਤੇ ਜਾਨਵਰਾਂ ਦੀ ਗਾਰੰਟੀ ਹੋਊ, ਗਾਰੰਟੀ ਵਾਲੇ ਕਬੂਤਰ ਹੈਗੇ। ਠੀਕ ਆ ਮਿੱਤਰੋ, ਲਵ you ਸਾਰੇ ਭਰਾਵਾਂ ਨੂੰ।
ਦਿਨਾਂ ਕਾਹਨੂੰ।